ਜੋ ਚੱਲ ਰਿਹਾ ਹੈ ਸਾਲ ਬਿਕਨੇ ਸੰਮਤ ਉਸ ਦਾ ਇਹ ਆਖਰੀ ਮਹੀਨਾ ਫਗਣ ਫਲਗੁਣ ਫਲਗੁਣ ਆਨੰਦ ਉਪਾਰ ਜਨਾ ਹਰ ਸੱਜਣ ਪ੍ਰਗਟੇ ਆਏ ਗੁਣ ਦਾ ਫਲ ਗੁਣ ਦਾ ਫਲ ਹੈ ਸੱਜਣ ਦਾ ਮਿਲਾ ਫਲਗੁਣ ਫਗਣ ਫਲਗੁਣ ਹਲਗੋਦੇ ਮਰੀਨੇ ਦਾ ਉਪਦੇਸ਼ ਮਾਜ ਰਾਜ ਰਿਸਮਹਾਨ ਰਚਨਾ 12 ਮਾ ਦੀ ਬਾਣੀ ਰਾਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਵਾਨ ਪਈ ਕਰਦੇ ਨੇ ਫਗਣ ਦੇ ਮਹੀਨੇ ਵਿੱਚ ਸੱਜਣ ਘਰ ਦੇ ਵਿੱਚ ਆਣ ਪ੍ਰਗਟ ਹੋਏ ਨੇ ਆਨੰਦ ਬਣ ਗਿਆ ਹੈ ਅਨੰਤਿ ਵਰਸ਼ਾ ਹੋ ਗਈ ਹੈ ਇਹ ਮਿਲਾਪ ਕਿਵੇਂ ਹੋਇਆ ਇਹ ਸੱਜਣ ਕਿਵੇਂ ਪ੍ਰਗਟ ਹੋਏ سنت سہائی رام ملا مدد گارت لوگ سہای نے بخش رحمت کی اعلی ملا دتا کیونکہ ان دی سنگت رام یاد آ گیا اُنہ دل بیٹھ کے ایشور یاد آ گیا اس واسطے بگت کبھی سات کہ مکتی پرماتما بھی نہیں دین دت رکھی ہاتھ اپنے جس بھاوے دے پر داط تک پہنچ سکیے دا دیت کر سکیے ਜੁਸਤੀ ਸੇ ਸਤਿ ਸਲਾਹ ਕਰ ਸਕੀਏ ਉਸ ਨੂੰ ਜਾਣ ਸਕੀਏ ਸੰਤ ਮਦਦਕਾਰ ਨੇ ਪ੍ਰਥਮ ਮਨੁੱਖ ਦੀ ਕੋਸ਼ਿਸ਼ ਹੋਵੇ ਸਤ ਸੰਗ ਤੱਕ ਪਹੁੰਚਣਾ ਦੂ ਤੱਕ ਪਹੁੰਚਣਾ ਫਿਰ ਗੁਰੂ ਦਾ ਇਹ ਕੰਮ ਹੈ ਅਭਿਆਸੀ ਨੂੰ ਸਾਧਕ ਨੂੰ ਰਾਮ ਤੱਕ ਪੁਚਾ ਦੇਣਾ ਪ੍ਰਮਾਤਮਾ ਤੱਕ ਪੁਚਾ ਦੇਣਾ ਤੋ ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ ਸੇਜ ਸੁਹਾਵੀ ਸਰਬ ਸੁਖਰ ਹੁਣ ਦੁੱਖਾਂ ਨਾਹੀ ਜਾਣ ਫਿਰ ਦੇਰੀ ਸੇ ਜਾ ਉਹ ਸੁੱਖਾਂ ਨਾਲ ਭਰ ਗਈ ਹੈ ਸੁਹਾਵਣੀ ਹੋ ਗਈ ਹੈ ਹੁਣ ਦੁੱਖਾਂ ਲਈ ਕੋਈ ਥਾਂ ਨਹੀਂ ਰਹੀ ਦਰਸਲ ਮਨੁੱਖ ਤਨ ਕਰਕੇ ਤੇ ਇਤਨਾ ਪੀੜਤ ਨਹੀਂ ਹੈ ਸਾਰੀ ਦੁਨੀਆ ਵਿੱਚ ਜਿੰਨਾ ਮਨ ਕਰਕੇ ਪੀੜਤ ਹੈ ਤਨ ਦੇ ਤਲਤੇ ਇਤਨੇ ਰੋਗ ਨਹੀਂ ਜਿੰਨੇ ਮਾਨਸਿਕ ਰੋਗ ਨੇ ਇਹ ਤਨ ਕਰਕੇ ਇਤਨਾ ਦੁਖੀ ਨਹੀਂ ਹੈ ਜਿੰਨਾ

आनंद ਦੇ ਸੋਮੇ ਆਨੰਦ ਦੇ ਰਾਤੇ ਅਨੰਦ ਦੇ ਸਾਗਰ ਪਰੀਪੂਰਨ ਪ੍ਰਮਾਤਮਾ ਆਣ ਦਰਾਜੇ ਨੇ ਉਹਦੇ ਗੁਣਾਂ ਦਾ ਵਾਸਾ ਹੋ ਗਿਆ ਹੁਣ ਤੁਸੀਂ ਰੁਕਸ ਤੋਬੋ ਹੁਣ ਥੜੇ ਲਈ ਕੋਈ ਥਾਂ ਨਹੀਂ ਹੁਣ ਥੜੇ ਲਈ ਕੋਈ ਟਿਕਾਣਾ ਨਹੀਂ ਇੱਕ ਸੁਪਨੀ ਵੱਡ ਭਾਗਣੀ ਵਰ ਪਾਇਆ ਹਰ ਰਾਹ ਸਜ ਤੇ ਫਰਮਾਨ ਕਰ ਦੇ ਨੇ ਵੱਡੀਆਂ ਭਾਗਾਂ ਵਾਲੀ ਇਸ ਜੀਵ ਰੂਤੀ ਕਾਮਰ ਦੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਗਈ। ਦਰਸਲ ਇੱਛਾ ਦਾ ਪੂਰਨ ਹੋਣਾ ਇੱਛਾਵਾਂ ਦਾ ਪੂਰਨ ਹੋਣਾ ਨਹੀਂ ਹੈ। ਪਰਮਾਤਮਾ ਦਾ ਮਿਲਣਾ ਹੀ ਸਾਰੀਆਂ ਇੱਛਾਵਾਂ ਦੀ ਪੂਰਨਤੀ ਹੈ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗੰ ਅਪਾਰਾ ਜੈਸੇ ਉਸ ਅਗੰਦੀ ਪ੍ਰਾਪਤੀ ਹੁੰਦੀ ਹੈ ਪ੍ਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ।

ساگ روپی سہیلیاں بیٹھ کے منگل گا دی دھن علاپ رہیے اس طرح ہر وقت ایشور مئی ماحول واتابرن بنے ہویا ہے ہر جے ہا او نند سی کوئی نا نا گیت گاندیاں گاندیاں ایک انو پراپت ہویا کہ ہری جیسا اور کوئی بھی نہیں چاہے کوئی گنوان ہے سمرت ہے دانی ہے گی ہے سی سی پر کوئی بھی ہری جیسا نہیں کیونکہ ہری تو ہی سب کچھ دا تھا واسطے ایشور جیسا ہوئی بھی نہیں ہالت پلت سواری نہیں چل دری پورن پرماتما نے

ਸਫਲ ਕਰ ਦਿੱਤਾ ਸੰਸਾਰ ਸਾਗਰ ਤੇ ਰਖਿਆ ਨਾ ਬਹੁੜ ਨਾ ਜਨਮੇ ਧਾਇ ਸੰਸਾਰ ਦੇ ਚ ਇਹ ਜੋ ਚੱਕਰ ਦੀ ਤਰ੍ਹਾਂ ਬਾਰ ਬਾਰ ਆਉਣਾ ਸੀ ਜਾਵਣਾ ਸੀ ਆਉਣਾ ਸੀ ਜਾਵਣਾ ਸੀ ਔਰ ਉਸ ਚੱਕਰ ਦੇ ਜੋਸੀ ਪਏ ਹੋਏ ਸੀ ਜਨ ਜਮ ਮਰੇ ਮਰੇ ਫਿਰ ਜਮੇ ਬਹੁਤ ਸਜ਼ਾਏ ਪਿਆ ਦੇਸ ਲਮੇ ਇਹਦੀ ਚੱਕਰ ਵਿੱਚ ਭਟਕਣਾ ਹਮੇਸ਼ਾ ਦੀ ਬਣੀ ਹੋਈ ਸੀ ਉਸ ਪਰਿਪੂਰਣ ਪ੍ਰਮਾਤਮਾ ਨੇ ਇਸ ਚੱਕਰ ਵਿੱਚੋਂ ਕੱਢ ਦਿੱਤਾ ਹੈ। ਇਸ ਸਾਗਰ ਤੋਂ ਬਾਹਰ ਕਰ ਦਿੱਤਾ ਹੈ। ਮੁੜ ਕੇ ਜਨਮਾਂ ਦੀ ਭਾਵਨਾ ਨਹੀਂ ਜਨਮਾਂ ਦੀ ਭਟਕਣਾ ਨਹੀਂ ਉਹ ਚੱਕਰ ਨਹੀਂ। ਜੇਵਾ ਇੱਕ ਅਨੇਕ ਗੁਣ ਤਰੇ ਨਾ ਨਿਕ ਚਰਨੀ ਪਾਏ। हे ਪਰਿਪੂਰਣ ਪ੍ਰਮਾਤਮਾ ਤੇਰੇ ਗੁਣ ਤੇ ਅਨੇਕਾ ਨੇ ਪਰ ਤੇਰੇ ਗੁਣਾਂ ਦਾ ਉਚਾਰਨ ਕਰਨ ਲਈ ਕਥਨ ਕਰਨ ਲਈ ਮੇਰੇ ਕੋਲ ਰਸਨਾ ਸਿਰਫ ਇੱਕੋ ਹੀ ਹੈ। ਇਸ ਵਾਸਤੇ ਤੂਰੇ ਦੇ ਤੂਰੇ ਤੇਰੇ ਗੁੰ ਆਖਣੇ ਧਿਆਨ ਕਰਨੇ ਬਹੁਤ ਔਖੇ ਨੇ ਬਹੁਤ ਔਖੇ ਨੇ ਰਸਨਾ ਇੱਕ ਹੈ ਕੰਨੇ ਜਦ ਰਸਨਾ ਗਾਉਂਦਿਆਂ ਗਾਉਂਦਿਆਂ ਰਸ ਨੂੰ ਉਜਾਗਰ ਕਰ ਬੈਠਦੀ ਹੈ ਭਾਵ ਰਸ ਨਾਲ ਭਰ ਜਾਂਦੀ ਹੈ ਤਾਂ ਉਸ ਦੇ ਅੰਦਰ ਇੱਕ ਲੋਭ ਪੈਦਾ ਹੁੰਦਾ ਹੈ ਹੋਰ ਗਾਵਾਂ ਹੋਰ ਗਾਵਾਂ ਹੋਰ ਗੁਣਾ ਦਾ ਉਚਾਰਨ ਕਰਾਂ ਔਰ ਉੱਥੇ ਅਭਿਆਸੀ ਦੇ ਮਨ ਵਿੱਚ ਇਹ ਖਿਆਲ ਵੀ ਪੈਦਾ ਹੋ ਜਾਏ ਕਾਸ਼ ਕਿਧਰੇ ਕਰੋੜਾ ਜਬਾ ਨੂੰ ਮੇਰੇ ਕੋਲ ਹੁੰਦੀਆਂ ਤੇ ਪ੍ਰਭੂ ਦੇ ਮੈਂ ਗੀਤ ਗਾਉਂਦਾ ਕਿਧਰੇ ਕਰੋੜਾਂ ਮੇਰੇ ਕੋਲ ਕੰਨ ਹੁੰਦੇ ਤੇ ਮੈਂ ਕਰੋੜਾਂ ਕੰਨਾਂ ਨਾਲ ਉਸਦੇ ਹੀ ਵਕਤੀ ਸੁਣਦਾ ਕੋਟ ਕਰਨ ਦੀ ਜੇ ਪ੍ਰਭ ਸੁਆਮੀ ਹਰ ਜੱਸ ਸੁਣੀ ਹੈ ਅਬ ਨਾਸੀ ਰਾ ਤਾਂ ਇਸ ਦਾ ਅਭਿਆਸੀ ਦੇ ਮਨ ਵਿੱਚ ਇੱਕ ਲਾਲਸਾ ਪੈਦਾ ਹੁੰਦੀ ਹੈ हे ਪ੍ਰਭੂ ਅਨੰਤ ਗੁਣਾ ਦਾ ਤੂੰ ਮਾਲਕ ਹੈ ਪਰ ਤੇਰੇ ਗੁਣਾ ਨੂੰ ਗਾਇਨ ਕਰ ਸਕਾ ਮੇਰੇ ਕੋਲ ਕੇਵਲ ਇੱਕ ਕੋਈ ਰਸਨਾ ਹੈ ਇੱਕ ਜ਼ਬਾਨ ਨਾਲ ਤੇਰੇ ਅਨੰਤ ਗੁਣਾ ਨੂੰ ਮੈਂ ਕਿਵੇਂ ਗਾਵਾਂ ਕਿਵੇਂ ਪ੍ਰਗਟ ਕਰਾਂ ਫਿਰ ਵੀ ਸਾਇਬ ਕਹਿੰਦੇ ਨੇ ਇੱਕ ਰਸਨਾ ਨਾਲ ਗਾਉਂਦਿਆਂ ਗਾਉਂਦਿਆਂ ਚਿਤ ਤੇਰੇ ਚਰਨਾਂ 'ਚ ਜੁੜਿਆ ਇਸ ਤਰੀਕੇ ਨਾਲ ਅਸੀਂ ਸੰਸਾਰ ਸਾਧਰ ਤੋਂ ਪਾਰ ਹੋ ਗਏ ਉਤਰ ਗਏ ਫਲਗੁਣਿਤ ਸਾ ਲਾਈਏ ਜਿਸ ਨੂੰ ਦਿਲ ਨਾ ਕਮਾਏ ਫਲਗੁਣ ਦੇ ਮਹੀਨੇ ਦਾ ਉਪਦੇਸ਼ ਸਾਇਬ ਕਰਦੇ ਨੇ ਉਸ ਦੀ ਸਿਫਤੋ ਸਲਾਹ ਕਰੋ ਜੋ ਦੇ ਕੇ ਰੰਚਕ ਮਾਤਰ ਵੀ ਤਮਾ ਨਹੀਂ ਰਖਦਾ ਤਿਲ ਜਿਤਨੀ ਵੀ ਜੋ ਹੈ ਤਮਾ ਨਹੀਂ ਕਰਦਾ ਉਸ ਦੀ ਸਿਫਤੋ ਸਲਾਹ ਕਰੋ ਉਸ ਤੇ ਗੀਤ ਗਾਇਨ ਕਰੋ ਝੋਲੀਆਂ ਹਰ ਤਰੀਕੇ ਨਾਲ ਭਰ ਦੇਵੇ ਤੇ ਜਤਨ ਦੀ ਕੋਸ਼ਿਸ਼ ਵੀ ਨਾ ਕਰੇ ਐਸਾ ਜਿਹੜਾ ਦাতা ਹੈ ਪਰੀਪੂਰਨ ਪ੍ਰਮਾਤਮਾ ਫੱਗਣ ਦੇ ਮਹੀਨੇ ਵਿੱਚ ਉਸ ਦੀ ਸਿਫਤੋ ਸਲਾਹ ਕਰਾ ਤੋ ਫਿਰ ਇਸਾਰੇ ਦਾ ਸਾਰਾ ਮਹੀਨਾ ਸੁਖ ਸ਼ਾਂਤੀ ਚੈਨ ਤੇ ਆਨੰਦ ਨਾਲ ਦਿੱਿਤ ਹੁੰਦਾ ਹੈ 12ਵਾਂ ਇੱਥੇ ਸਮਾਪਤ ਹੋਇਆ ਤੇ 12ਵਾਂ ਦਾ ਉਪ ਸੰਘਾਸ ਵਾਸਵਿਕ ਤੱਤ ਨਿਚੋੜ ਇਸ ਸ਼ਬਦ ਦੇ ਵਿੱਚ ਅਖੀਰਲੇ ਸ਼ਬਦ ਦੇ ਵਿੱਚ ਭਗਤ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਤਰ੍ਹਾਂ ਬਿਆਨ ਕਰਦੇ ਨੇ ਜਿਨ ਜਿਨ ਨਾਮ ਧਿਆਇਆ ਤਿੰਨ ਕੇ ਕਾਜ ਸਰੇ ਜਿਸ ਜਿਸਨੇ ਵੀ ਪ੍ਰਮਾਤਮਾ ਦਾ ਨਾਮ

ऐसा कुछ भी नहीं है सब कुछ परमात्मा तो है सब कुछ ईश्वर तो है इस वजह से जिन्ना जिन्ना ने ही परमात्मा ਦਾ ਨਾਮ ਜਪਿਆ ਉਹਨਾਂ ਦੇ ਕਾਰਜ ਸਿਰੇ ਚੜੇ ਔਰ ਉਹਨਾਂ ਨੂੰ ਅਧਿਆਤਮਿਕ ਅਨੰਦੀ ਪ੍ਰਾਪਤੀ ਹੋਈ ਹਰ ਗੁਰੂ ਪੂਰਾ ਆਰਾਧਿਆ ਦਰਗੇ ਸੱਚੇ ਜਿਨ੍ਹਾਂ ਨੇ ਪੂਰਨ ਗੁਰੂ ਦੀ ਆਰਾਧਨਾ ਕੀਤੀ ਉਹ ਦਰਗਾਹ ਦੇ ਚ ਖਰੇ ਖੜੇ ਹੋ ਗਏ ਭਾਵ ਸੁੱਚੇ ਸਾਬਤ ਹੋਏ ਉਨ੍ਹਾਂ ਦੇ ਵਿੱਚ ਕੋਈ ਖੋਟ ਨਹੀਂ ਸੀ ਉਹਨਾਂ ਦੇ ਤੇ ਕੋਈ ਇਲਜ਼ਾਮ ਆਇਆ ਨਾ ਹੋਇਆ ਸਾਰੇ ਉਹ ਸੁਖਾਂ ਦੇ ਚਰਨ ਹਰ ਭੌਜਲ ਵਿਖੰਤਰੇ ਪਰਮਾਤਮਾ ਦੇ ਜਿਹੜੇ ਚਰਨ ਨੇ ਉਹ ਸਾਰੇ ਸੁਖਾਂ ਦੇ ਦੇਣ ਵਾਲੇ ਨੇ ਔਰ ਜੋ ਉਹਨਾਂ ਚਰਨਾਂ ਦਾ ਆਸਰਾ ਜੋ ਹੈ ਪਕੜ ਲੈਂਦਾ ਹੈ ਉਹ ਭੌਜਲ ਤੋਂ ਪਾਰ ਹੋ ਜਾਂਦਾ ਹੈ ਸੰਸਾਰ ਤੋਂ ਪਾਰ ਹੋ ਜਾਂਦਾ ਹੈ ਜਦ ਕਿ ਉਹ ਭੌਜਲ ਅਤੀ ਵਿਖਸ਼ਮ ਹੈ ਅਤੀ ਔਖਾ ਹੈ ਪਾਰ ਕਰਨਾ ਪਰ ਪ੍ਰਭੂ ਦੇ ਚਰਨ ਐਸੇ ਮਹਾਨ ਨੇ ਉਹਨਾਂ ਦੇ ਆਸਰੇ ਦੇ ਨਾਲ ਮਨੁੱਖ ਪਾਰ ਹੋ ਜਾਂਦਾ ਹੈ ਪ੍ਰੇਮ ਭਗਤ ਕੇ ਨਪਾਇਆ ਵਿਖਿਆ ਨਾਹੀਂ ਜਰੇ ਐਸੀ ਜਿਹੜੀ ਸਾਧਕ ਨੇ ਜੋ ਹਰੀ ਦਾ ਨਾਮ ਜਪਦੇ ਨੇ ਉਹਨਾਂ ਨੂੰ ਪ੍ਰੇਮਾ ਭਗਤੀ ਦੀ ਪ੍ਰਾਪਤੀ ਹੋ ਜਾਂਦੀ ਹੈ अनेका ਭਗਤੀਆਂ ਵਿਦਵਾਨਾਂ ਨੇ ਮੰਨੀਆਂ ਨੇ ਇਸ ਦੇ ਚ ਪ੍ਰੇਮਾ ਭਗਤੀ ਸਿਰਮੌਰ ਹੈ ਮਹਾਨ ਹੈ অতি ਉੱਤਮ ਹੈ ਸਿਰਮੌਰ ਹੈ ਜਿਨ੍ਹਾਂ ਨੂੰ ਵੀ ਪ੍ਰੇਮ ਭਗਤੀ ਦੀ ਪ੍ਰਾਪਤੀ ਹੋ ਗਈ ਵਿਖਿਆ ਨਾ ਹੈ ਜਰੇ ਉਹ ਫਿਰ ਮੁੜ ਕੇ ਵਿਕਾਰਾਂ ਦੀ ਜ਼ਹਿਰ ਦੇ ਨਾਲ ਜਲਦੇ ਨਹੀਂ ਵਿਕਾਰ ਉਹਨਾਂ ਨੂੰ ਜਲਾਉਂਦੇ ਨਹੀਂ ਵਿਕਾਰ ਉਹਨਾਂ ਦੇ ਅਧਿਆਤਮਿਕ ਗੁਣਾਂ ਨੂੰ ਨਾਸ ਨਹੀਂ ਕਰਦੇ ਪ੍ਰੇਮ ਦਾ ਹਿਲੋਰਾ ਉਹਨਾਂ 'ਚ ਐਸਾ ਪੈਦਾ ਹੁੰਦਾ ਹੈ ਵਿਕਾਰ ਕੋਸੋਂ ਦੂਰ ਹੋ ਜਾਂਦੇ ਨੇ ਨਾ ਉਹਨਾਂ ਦੀ ਕਲਪਨਾ ਨਾ ਉਹਨਾਂ ਦੀ ਸੋਚ ਨਹੀਂ ਵਿਕਾਰਾਂ ਦਾ ਆਕੇ ਬੈਠਣਾ ਤੇ ਇੱਕ ਪਾਸੇ وکار بار سوچ بھی نہیں کرس ہو گیا ڈبدہ مٹ گئی دو پاس بھی بھاونا کدی سجے کدی کھبے کدی شردا کدی وپریت کبھی پردی گرنا

ਹਰ ਵਕਤ ਆਪਣੇ ਅੰਦਰ ਆਤਮੇ ਵਿੱਚ ਉਸ ਇੱਕ ਦਾ ਜਨਤਨ ਕਰਦੇ ਨੇ ਤੇ ਪਾਰ ਬੰਨ੍ਹਦੇ ਇਸੇ ਨਾਮ ਜਪ ਦੁਆਰਾ ਸੇਵਾ ਕਰਦੇ ਰਹਿੰਦੇ ਨੇ ਆਖਰੀ ਉਪਰੇਸ਼ ਇਸ 12 ਮਾਹ ਦਾ ਮਹਾ ਦਿਵਸ ਮੂਰਤ ਭਲੇ ਜਿਸ ਨੂੰ ਨਦਰ ਕਰੇ ਜਿਸ ਦੇ ਤੇ ਪਰੀਪੂਰਨ ਪ੍ਰਮਾਤਮਾ ਦੀ ਬਖਸ਼ਿਸ਼ ਹੋ ਗਈ ਤੇ ਜੋ ਨਾਮ ਜਪਣ ਲੱਗਦੇ ਹੈ ਏ 12 ਦੇ 12 ਮਹੀਨੇ ਭਲੇ ਨੇ مہان کوئی رت بھیڑی نہیں کوئی دن بھیڑا نہیں کوئی مہینہ بھیڑا نہیں مہان مورت بھلے سارے مہینے بھلے نے سارے دن چنگے نے اور ہر مہورت چنگا ہے ہے ایسا خیال ہے مہورت کڑاؤ اس کا کا اس کا مدہ, اس کا مدہ, لگن سداؤ سید نے اگر کوئی دن مارا ہے تو دن بنایا کس نے پرماتما نے تو وہ ہو سکتا ہے جو دن مارا بنا ہے اکثر ماریاں چیزاں ماریاں تو ہی بنا دیا جس نے مہینہ بہڑا بنایا ہے وہ آپ کتے چنگا ہوئے گا جس نے دن بہڑا بنایا ہے وہ آپ کتے چنگا ہوئے گا جس نے گئے تلے چھتر پیڑے بنائے نے تے انہوں نے اثر مارا ہے وہ آپ کتے چنگا ہوئے گا بہت گھری سوچنی گروہ ارجن دیو جی مہاراج نے دیتی ہے وہ آپ چنگا ہے اشد ہو, جاندے نے, ہو جاندے نے اور اندر برائی اجاگر ہو جاندی ہے تو چاروں پاسے اسنوں ایسا دکھائی ہے وہ اپنی برائی بھی آپ ذمہ واری نہیں لیندہ فلانا برا ہے فلانا برا ہے فلانا برا ہے, فلانا برا ہے, فلانا برا ہے, فلانا برا ہے اس نے برے کر کے میں برا ہو گیا اس دن بڑائی کر کے میں دکھت ہو گیا تو یہ الزام کئی دفعہ منوکھاں تے تھوکیا جاندہ ہے کئی دفعہ گرہ نچھتریاں تے تھوکیا جاندہ ہے مہینیاں تے تھوکیا جاندہ ہے دن تے تھوکیا جاندہ ہے اے دن نہیں ٹھیک تو صاحب نے نہیں مہان دیوست مورت بھلے ਜਿਸ ਕੋ ਨਦਰ ਕਰੇ ਜਿਨ੍ਹਾਂ ਦੇ ਉਤੇ ਪ੍ਰਮਾਤਮਾ ਦੀ ਨਦਰ ਹੋ ਗਈ ਤੇ ਜੋ ਨਾਮ ਜਪਣ ਲੱਗ ਪਏ ਸਾਰੇ ਮਹੀਨੇ ਉਨ੍ਹਾਂ ਲਈ ਸ਼ੋਭ ਨਿਕਨੇ ਸਾਰੇ ਦਿਨ ਉਨ੍ਹਾਂ ਲਈ ਮਹਾਨ ਨੇ ਨਾਮ ਇੱਕ ਮੰਗੇ ਦਰਸ ਝਾਂ ਕਿਰਪਾ ਕਰੋ ਹੇ ਪਰਿਪੂਰਨ ਪ੍ਰਮਾਤਮਾ ਨਾਮ ਇੱਕ ਇੱਕ ਦਾਨ ਤੈਥੋਂ ਮੰਗਦਾ ਤੋ ਬਖਸ਼ਿਸ਼ ਕਰ ਕਿਰਪਾ ਕਰ ਮੇਰੀ ਝੋਲੀ ਵਿੱਚ ਆਪਣੀ ਦਰਸ਼ਨਾਂ ਦਾ ਦਾਨ ਪਾ ਆਪਣੇ ਦਰਸ਼ਨ ਦੀ ਬਿਕਸ਼ਾ ਪਾ 12ਵਾਂ ਮਾਜ ਰਗ ਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਅਰਦਾਸ ਇਸ ਪ੍ਰਾਰਥਨਾ ਨਾਲ ਸਮਾਪਤ ਕਰਦੇ ਨੇ ਫਲ ਗੁਮਨ ਰਖੀ ਤੇ ਸੁਭਾਇ ਆਨੰਦ ਨਾ ਸੁਭਾਇ ਆਪ ਗਵਾ मन मोह चुकाया जा तिस भाया कण कृपा घर आवो बहत ईश्वरी तेरे बचो महलीला न थाओ हार डोर रस पाड पटंबर तिरलोणी सिंगारी ਨਾਣੇ ਕੋ ਮੇਲੇ ਲਈ ਗੁਰ ਆਪਣੇ ਘਰ ਮਰ ਪਾਇਆ ਨਾਣੀ ਬੇਦਸ ਮਹਰਤੀ ਖਿੱਤੀ ਵਾਰ ਭਲੇ ਘੜੀ ਮੁਰਤ ਪਲ ਸਾਥੇ ਆਏ ਸਦ ਮਿਲੇ ਪ੍ਰਭ ਮਿਲੇ ਪਿਆਰੇ ਸਾਰੇ ਜਸਾਰੇ ਕਰਤਾ ਸਭ ਬਿਦ ਜਾਣੇ ਜਿਸੇ ਗਾਰੇ ਤਿਸੇ ਪਿਆਰੀ ਮੇਲ ਭਇਆ ਰੰਗ ਮਾਣੀ ਘਰ ਸੇ ਜਸੁ ਹਾਵੀ ਜਾਂ ਤਿਰ 라ਵੀ ਗੁਰਮੁਖ ਮस्तक ਭਾਗੋ ਨਾਮ ਇੱਕ ਐਨਸਰਾਵੇ ਪ੍ਰੀਤਮ ਹਰ ਵਰਿਰ ਸੁਹਾਗੋ ਤੁਖਾਰੀ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਲਗੋ ਦੇ ਮਹੀਨੇ ਦਾ ਉਪਦੇਸ਼ ਚੱਲ ਰਿਹਾ ਇਸ 12 ਮਾ ਦਾ ਆਖਰੀ ਮਹੀਨਾ ਫਲਕੁਣ ਗੁਣਾ ਦਾ ਫਲ ਗੁਣੀ ਦਾ ਫਲ ਕੀ ਹੈ ਫਲ ਗੁਣ ਮਨ ਰੈਸੀ ਪ੍ਰੇਮ ਸੁਸਾਰਾ ਮਨ ਸਰਸ ਗਿਆ ਮੌਲ ਗਿਆ ਭਿਜ ਗਿਆ ਸੁਭਾਵਕ ਪ੍ਰੇਮ ਰੂਪੀ ਮਨ ਬਣ ਗਿਆ ਪ੍ਰੇਮ ਦੀ ਮੂਰਤੀ ਪ੍ਰੇਮ ਦਾ ਸਰੂਪ ਅੰਦਰ ਪ੍ਰੇਮ ਉਜਾਗਰ ਹੋ ਗਿਆ ਤੋ ਗੁਣ ਦਾ ਫਲ ਪ੍ਰਾਪਤ ਹੋ ਗਿਆ ਫਲ ਗੁਣ ਦਾ ਮਹੀਨਾ ਆਨੰਦਾਇਕ ਹੋ ਗਿਆ ਅਨੰਦਨ ਰਹਿਸ ਭਇਆ ਆਪ ਗਵਾਇਆ ਜਿਸ ਦਿਨ ਦਾ ਹੰਕਾਰ ਮਿਟਾਇਆ ਹੈ ਦਿਨ ਰਾਤ ਅੰਦਰ ਰਹਿਸ ਪੈਦਾ ਹੋ ਰਿਹਾ ਹੈ ਰਹਿਸ ਅਸ਼ਚਰਜ ਦਾ ਬਿਸਮਾਤ ਬਿਸਮਾਤ ਅਸ਼ਚਰਜ ਦਾ ਉਦੋਂ ਹੁੰਦੀ ਹੈ ਜਦ ਅੱਖਾਂ ਵੇਖਣ ਤੇ ਪੂਰਾ ਵੇਖ ਨਾ ਸਕਣ ਮਨ ਸੋਚੇ ਤੇ ਪੂਰਾ ਸੋਚ ਨਾ ਸਕੇ ਹੱਥ ਪ੍ਰਾਪਤ ਕਰਨਾ ਚਾਹੁੰਦਾ ਤੇ ਸਾਰਾ ਹੱਥਾਂ ਵਿੱਚ ਆ ਨਾ ਸਕੇ ਕੰ ਪੂਰਾ ਸੁਣਨਾ ਚਾਹ ਤੇ ਪੂਰਾ ਸੁਣਾ ਸਕਨ ਐਸੀ ਹਾਲਤ ਵਿੱਚ ਰਹਿਸ ਦਾ ਹੁੰਦਾ ਹੈ ਕਿੰਨੇ ਜਿ세 ਜਿ세 ਮਨੁੱਖ ਦਾ ਮਨ ਵਿਗਿਆਨ ਤੋਂ ਪ੍ਰਭਾਵਿਤ ਹੋਇਆ ਹੈ ਰਹਿਸ ਖਤਮ ਹੋ ਗਏ ਕਿਉਂਕਿ ਵਿਗਿਆਨ ਦਾ ਦਾਵਾ ਅਸੀਂ ਜਾਣ ਲਿਆ ਇਸ ਪਦਾਰਥ ਦੀ ਸਜਾਈ ਨੂੰ ਜਾਣ ਲਿਆ ਧਰਮ ਕਹਿੰਦਾ ਕਿ ਕਿਤਨਾ ਵੀ ਜਾਣ ਲਵੇਂ ਜਾਣਕਾਰੀ ਅਧੂਰੀ ਹੋਵੇਗੀ ਮੁਕੰਮਲ ਨਹੀਂ ਹੋਵੇਗੀ ਤੋਨੋ ਜੇ ਤੂੰ ਜਾਣ ਵੀ ਲਵੇਂ ਤਾਂ ਵੀ ਉਹ ਕਿਸੇ ਹਿੱਸੇ ਨੂੰ ਜਾਣੇਗਾ ਇੱਕ ਨੁਕਤੇ ਨੂੰ ਜਾਣੇਗਾ ਪੂਰਨ ਜਾਣਨਾ ਅਤਿ ਕਠਿਨ ਹੈ ਅਤਿ ਕਠਿਨ ਹੈ ਇਸ ਵਾਸਤੇ ਅਠੇ ਰੁਪਏ ਜਿੱਥੇ ਵਿਗਿਆਨਕ ਤੇ ਨਾਸਤਿਕ ਤਰਕ ਵਿੱਚ ਜੀਂਦਾ ਹੈ ਉੱਥੇ ਭਗਤ ਰਹੱਸ ਵਿੱਚ ਜੀਂਦਾ ਹੈ ਵਿਸਮਾਪ ਵਿੱਚ ਜੀਂਦਾ ਹੈ ਅਸਰਥਤਾ ਦੇ ਚੀਂਦਾ ਹੈ کھڑے ہوئے فلا ویخ کے بھی بسمادی ہو جانا ہے جدک وگیانک نے اس سب کچھ جوڑ تو بنا بھی کچھ پھل ہے کوئی قبیر نو دکھائی دک نکھائی دینا ہے بھگت نو دکھائی دینا تالک نو نہیں دکھائی دیندہ سائنٹسٹ نو نہیں دکھائی د ਸਾਇੰਟਿਸਟ ਉੱਪਰ ਉੱਪਰ ਨਿਗ੍ਹਾ ਰੱਖਦਾ ਹੈ ਇਹਦੇ ਚ ਪਾਣੀ ਕਿਤਨਾ ਹੈ ਕੈਲਸ਼ੀਅਮ ਕਿਤਨਾ ਹੈ ਲੋਹਾ ਕਿਤਨਾ ਹੈ ਜਸਤ ਕਿਤਨਾ ਹੈ ਇਹਦੇ ਚ ਬਾਕੀ ਦੀਆਂ ਧਾਤੂਆਂ ਕਿਤਨੀ ਹਨ ਲੇਕਿਨ ਸੰਤ ਕੁਝ ਹੋਰ ਦੇਖਦਾ ਹੈ ਇਸ ਜੋਰ ਤੋਂ ਜੋ ਕੁਝ ਬਣਿਆ ਹੈ ਔਰ ਆਗਮਨੀ ਬਣਿਆ ਹੈ ਔਰ ਉਸਦੇ ਜੋ ਅਦ੍ਰਿਸ਼ਤਾ ਦੀ ਝਲਕ ਹੈ ਉਹ ਦੇਖ ਕੇ ਸੰਤ ਵਿਸਮਾਤ ਦੀ ਦੁਨੀਆ ਵਿੱਚ ਖੋ ਜਾਂਦਾ ਹੈ ਤੋਂ ਅਨਦੇ ਨਜ਼ਹਿਸ ਭਾਇਆ آپ گوایا دن و رات بسمات بنے ہویا ہے رہس بنے ہویا ہے کیونکہ اپنا آپ مٹ گیا ہے اور رہس میں ہی اے عوستہ بن گئی ہے من مہو چکایا جان سبھایا کر کے رپا گھر آ ارداس کیتی جو دلی کیتی اے پری پورن پرماتما تو دیا کر بخشش کر میرے ہردے دے گھر بچ آ ایسا

ਇਕ ਪਰਮਾਤਮਾ ਦੀ ਪ੍ਰਾਪਤੀ ਤੋਂ ਬਿਨਾਂ ਇਕ ਉਸ ਦੀ ਯਾਦ ਤੋਂ ਬਿਨਾਂ ਕਿਤਨੇ ਵੀ ਧਾਰਮਿਕ ਵੇਸ਼ ਕਰੇ ਕਿਤਨੇ ਵੀ ਧਾਰਮਿਕ ਸ਼ਿੰਗਾਰ ਕਰੇ ਤਾਂ ਵੀ ਉਹਨੂੰ ਨਿਜ ਥਾਂ ਦੀ ਕਿੱਥੇ ਪ੍ਰਾਪਤੀ ਭਟਕਣਾ ਤੇ ਬਣੀ ਰਹਿੰਦੀ ਹੈ ਹਾਰ ਡੋਰ ਰਸ ਪਾਟ ਪਟੰਬਰ ਪਿਰ ਲੋਰੀ ਸ਼ਿੰਗਾਰੀ ਪਰ ਜੇ ਕਿਧਰੇ ਪਰਮਾਤਮਾ ਲੋੜ ਮਹਿਸੂਸ ਕਰੇ ਤੇ ਹਿਰਦੇ ਵਿੱਚ ਪਰਮਾਤਮਾ ਦੀ ਲੋੜ ਪੈਦਾ ਹੋ ਜਾਏ ਚਾਹਤ ਪੈਦਾ ਹੋ ਜਾਏ ਮਾਨੋ ਉਹ ਤੇ ਸ਼ਿੰਗਾਰੀ ਗਈ ਮਾਨੋ ਉਸਨੇ ਗਲੇ ਵਿੱਚ ਮੋਤੀਆਂ ਦੇ ਹਾਰ ਪਾ ਲਏ ਨੇ ਮਾਨੋ ਉਸਨੇ ਆਪਣਾ ਸਾਰੇ ਦਾ ਸਾਰਾ ਬਦਮ ਸ਼ਿੰਗਾਰ ਛੜਿਆ ਸਜਾ ਛੜਿਆ ਕਿਉਂਕਿ ਹਿਰਦੇ ਵਿੱਚ ਉਸਦੀ ਲੋੜ ਪੈਦਾ ਹੋ ਗਈ ਹੈ ਔਰ ਪ੍ਰਮਾਤਮਾ ਨੂੰ ਚੰਗੇ ਲੱਗਦੇ ਹੀ ਨਾਨਕ ਮੇਲ ਲਈ ਗੁਰ ਆਪਣੇ ਘਰਵਾਲ ਪਾਇਆ ਨਾਰੀ ਸਾਹਿਬ ਕਰਨੇ ਹਿਰਦੇ ਰੂਪੀ ਘਰ ਦੇ ਚ ਇਸ ਜੀਵ ਰੂਪੀ ਇਸਤਰੀ ਨੇ ਪ੍ਰਮਾਤਮਾ ਰੂਪੀ ਵਰਦੀ ਪ੍ਰਾਪਤੀ ਜੋ ਹੈ ਕਰ ਲਈ ਇਸ ਤਰ੍ਹਾਂ ਪਰੀਪੂਰਨ ਪ੍ਰਮਾਤਮਾ ਨੇ ਗੁਰੂ ਨੇ ਬਖਸ਼ਿਸ਼ ਕੀਤੀ ਰਹਿਮਤ ਕੀਤੀ ਅਗਾ ਤੁਖਾਰੀ ਰਾਗ ਦਾ ਇਹ 12ਵਾਂ ਦਾ ਸਮਾਪਤੀ ਦਾ ਸ਼ਬਦ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਰੰਸ਼ ਇਹ ਧਿਆਨ ਕਰਦੇ ਨੇ ਬੇਦਸ ਮਹਾਰੂਤੀ تھتی وار بھلے بے دس بے کنن دونوں دس بے دس بارہ بارہ مہینے اے رکھنا اے تھتی وار سارے دے سارے بھلے نے نہ کوئی مہینہ مارا ہے نہ کوئی دن مارا ہے نہ کوئی روت ماری ہے نہ کوئی وار مارا ہے نہ کوئی تھت ماری ہے منوک دی سوچنی اگیانتا کر کے ہے سائیو کنن بے دس مہارو دی تھیتی وار بھلے اے بارہ مہینے اے ترہ ترہ دیا رتا اے نت بدل دی تھیت اے نت بدل دے دن تے وار سیگ کے سارے ہی پلے نے گھڑی مورت پل ساچے آئے سہد ملے سہد صبح جدوں نے پرماتما ملے نے اس ساچے بھی پرابتی ہوئی ہے کہ سوج مل گئی ہے مہینے سارے چنگے نے گھڑیاں ساریاں چنگیاں نے روت ساریاں چنگیاں نے دن سارے چنگے نے چنگی نا سچ دی, دی نال، اے سچ اندروں اگڑے ہے سب جانے اس طریقے پرماتما پراپتی ہوئی سارے سڈے کارج سور گئے وہ پری پورن پرماتما, سارے سارے پری پورن پرماتما ہے، ہر بدھی داداتا ہے بنا والا ہے ਇਸ ਸਭ ਕੁਝ ਨੂੰ ਜਾਣਦਾ ਹੈ ਜੋ ਜੀਵਾਂ ਦੇ ਅੰਦਰ ਚੱਲਦਾ ਹੈ ਜਿਨ ਸੀngਾਰੀ ਤਿਸੇ ਪਿਆਰੀ ਮੇਲ ਭਿਆ ਰੰਗ ਮਾੜੇ ਸਾਬਕ ਨੇਨ ਪ੍ਰਮਾਤਮਾ ਦਾ ਮਿਲਾਪ ਹੋ ਗਿਆ ਹੈ ਔਰ ਜੀਵ ਰੂਪੀ ਇਸਤਰੀ ਤਰ੍ਹਾਂ ਤਰ੍ਹਾਂ ਦੇ ਰੰਗ ਮਾੜ ਰਹੀ ਹੈ ਉਸ ਪੂਰਨ ਪ੍ਰਮਾਤਮਾ ਨੇ ਪਿਆਰ ਪਾ ਲਿਆ ਹੈ ਔਰ ਉਸ ਨੇ ਆਪ ਹੀ ਸਿਭਾ ਰਿਹਾ ਹੈ ਉਹਨੇ ਆਪਣੇ ਗੁਣਾਂ ਨਾਲ ਆਪ ਹੀ ਸਿਭਾ ਰਿਹਾ ਹੈ ਤੇ ਆਪਣੇ ਗੁਣਾਂ ਕਰਕੇ ਆਪ ਹੀ ਪਿਆਰ ਪਾਇਆ ਘਰ ਸੇਜ ਸੁਹਾਵੀ ਜਾ ਫਿਰ 라ਵੀ ਗੁਰਮੁਖ ਮਸਤਕ ਭਾਗੋ ਸਹਿਬ ਕੇ ਨੇ ਜਦੋਂ ਗੁਰੂ ਮੁਖ ਰੱਖ ਕੇ ਜੀਵਨ ਬਤੀਤ ਕੀਤਾ ਭਾਗ ਮਸਤਕ ਤੇ ਜਾ ਗਿਆ ਔਰ ਇਸ ਤਰ੍ਹਾਂ ਹਿਰਦੇ ਦੀ ਸੇਜ ਸੁਹਾਵਣੀ ਬਣ ਗਈ ਤੇ ਪ੍ਰਮਾਤਮਾ ਦੀ ਪ੍ਰਾਪਤੀ ਹੋ ਗਈ ਨਾ ਇੱਕ ਅਹੰਸ ਰਾਵੇ ਭੀੰਮ ਹਰ ਹਰਿ ਤੇ ਸੁਹਾਵ ست گرو دیو جی مہاراج فرمان کر دے نا جیڑا بھی دن رات پرب جپ دسما رمن کراپتی ہو ہے بارہ مہینے کا سارن ساحب شری گرو نانک دیو جی مہاراج دستے نے بس اول نام جپی جاؤ ہر دن تھوڑے لی ثابت ہوگے گا ہر مہینہ چنگا ثابت ہوئے گا ہر سال چنگا ثابت ہوئے گا ہر فتح تے ہر وار اے نتنمی خوشیاں نو جہاں جنم دین گے تو ایک کم کر باقی سارے کم اپنے آپ ہوندے دے جان گے اور وہ ایک کو کم ہے اکلی لی ارادنا ایک لا جاپ ایک لا رم سروت ایک منوت اکلی لی ارادنا, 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 ارادنا سب کو کرے اس باروں مان دی 바ਣ ਦੇ ਵਿਚਾਰ ਵਾਲਾ ਮਨ ਦੇ ਇੱਕ ਵਾਰ ਚਿੰਤਨ ਜਾ ਕੇ ਤਾਂ ਕਿ ਜੀਵਨ ਸਾਰਾ ਸੁਖ ਮਈ ਬੀਤੋ